ਇਸ ਅਚਾਰ ਵਿੱਚ ਕੋਈ ਸਿਰਕਾ ਵਗੈਰਾ, ਕੋਈ ਵੀ ਐਕਸਟਰਾ ਸਪਾਈਸ ਪਾਉਣ ਦੀ ਲੋੜ ਨਹੀਂ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਗਾਜਰਾਂ ਦਾ ਅਚਾਰ। ਆਪਾਂ ਲੈਤੀਆਂ ਨੇ ਪੰਜ ਸੌ ਗ੍ਰਾਮ ਗਾਜਰਾਂ। ਗਾਜਰਾਂ ਨੂੰ ਆਪਾਂ ਧੋ ਲਿਆ। ਧੋਣ ਤੋਂ ਬਾਅਦ ਹੁਣ ਇਹਨਾਂ ਨੂੰ ਛਿੱਲ ਲਾਂਗੇ। ਅਗਰ ਆਪਣੇ ਕੋਲ ਪੋਟੈਟੋ ਪਿੱਲਰ ਨਹੀਂ ਹੈਗਾ, ਆਲੂ ਛਿੱਲਣਾ, ਤਾਂ ਆਪਾਂ ਇਹਨੂੰ ਕੱਟ ਨਾਲ ਵੀ ਇਸ ਤਰੀਕੇ ਨਾਲ ਛਿੱਲ ਸਕਦੇ ਹਾਂ। ਲਓ ਜੀ, ਇਸ ਤਰੀਕੇ ਆਪਾਂ ਸਾਰੀਆਂ ਗਾਜਰਾਂ ਛਿੱਲ ਲਾਂਗੇ। ਆਪਾਂ ਗਾਜਰਾਂ ਛਿੱਲ ਲਈਆਂ। ਛਿੱਲਣਾ ਝੱਲਣਾ ਹਰ ਇੱਕ ਦੀ ਆਪਣੀ ਆਪਣੀ ਲੈਂਗੁਏਜ ਹੈ ਏਰੀਆ ਦੀ। ਆਪਾਂ ਇਹਦੇ ਵਿੱਚੋਂ ਆਹ ਡੰਡਲ ਕੱਢ ਦਾਂਗੇ। ਆਪਾਂ ਗਾਜਰ ਥੋੜ੍ਹੀ ਜਿਹੀ ਮੋਟੀ ਰੱਖਾਂਗੇ, ਜ਼ਿਆਦਾ ਬਰੀਕ ਨਹੀਂ ਕੱਟਣੀ, ਕਿਉਂਕਿ ਪਤਲੀ ਗਾਜਰ ਦਾ ਅਚਾਰ ਜਿਹੜਾ ਜ਼ਿਆਦਾ ਵਧੀਆ ਨਹੀਂ ਹੁੰਦਾ। ਥੋੜ੍ਹੀ ਕੁ ਗਾਜਰ ਮੋਟੀ ਕੱਟਣੀ ਚਾਹੀਦੀ ਆ। ਆਹ ਡੰਡਲ ਕੱਢਣਾ ਨਾ ਕੱਢਣਾ ਤੁਹਾਡੀ ਮਰਜ਼ੀ ਆ, ਕਿਉਂਕਿ ਕੱਚਾ ਹੀ ਹੈ ਇਹ।
ਲਓ ਜੀ, ਇਸ ਤਰੀਕੇ ਆਪਾਂ ਸਾਰੀਆਂ ਗਾਜਰਾਂ ਕੱਟ ਲਾਂਗੇ। ਆਪਾਂ ਸਾਰੀਆਂ ਗਾਜਰਾਂ ਛਿੱਲ ਲਈਆਂ। ਹੁਣ ਆਪਾਂ ਨੂੰ ਗਰਮ ਪਾਣੀ ਦੇ ਵਿੱਚ ਡਿੱਪ ਕਰਾਂਗੇ। ਆਪਾਂ ਜਿਹੜੇ ਪਾਣੀ ਦੇ ਵਿੱਚ ਔਲਿਆਂ ਨੂੰ ਸਟੀਮ ਕੀਤਾ ਸੀ, ਉਸੇ ਪਾਣੀ ਦੇ ਵਿੱਚ ਆਪਾਂ ਗਾਜਰਾਂ ਨੂੰ ਡਿੱਪ ਕਰਕੇ ਰੱਖ ਦਾਂਗੇ। ਆਪਾਂ ਇਹਨਾਂ ਨੂੰ ਵੀ ਢੱਕ ਦਾਂਗੇ ਸੱਤ ਅੱਠ ਮਿੰਟ ਵਾਸਤੇ। ਫਿਰ ਆਪਾਂ ਗਾਜਰਾਂ ਨੂੰ ਕੱਢ ਕੇ ਕਿਸੇ ਕੱਪੜੇ ਤੇ ਪਾ ਦਾਂਗੇ। ਜਦੋਂ ਉਹ ਸੁੱਕ ਗਈਆਂ, ਫਿਰ ਆਪਾਂ ਉਹਦਾ ਅਚਾਰ ਬਣਾਵਾਂਗੇ। ਆਪਾਂ ਜਿਹੜੀ ਗਾਜਰਾਂ ਪਾ ਔਲਿਆਂ ਵਾਲੇ ਪਾਣੀ ਦੇ ਵਿੱਚ ਡਿੱਪ ਕਰਕੇ ਰੱਖਿਆ ਸੀ, ਉਹਨੂੰ ਆਪਾਂ ਕੱਢ ਲੈਂਦੇ ਹਾਂ ਬਾਹਰ। ਆਪਾਂ ਸਾਰੀਆਂ ਗਾਜਰਾਂ ਕੱਢ ਲਈਆਂ। ਕੱਢ ਕੇ ਇਹਨਾਂ ਨੂੰ ਠੰਡੀਆਂ ਕਰ, ਜਦੋਂ ਤੱਕ ਇਹਦਾ ਪਾਣੀ ਉੱਡਦਾ ਨਹੀਂ, ਉਨੀ ਦੇਰ ਤੱਕ ਸੁਕਾਵਾਂਗੇ। ਇਹ ਪਾਣੀ ਆਪਾਂ ਵੈਜ ਸਟਾਕ ਦੀ ਤਰ੍ਹਾਂ ਵਰਤ ਲਾਂਗੇ। ਆਪਾਂ ਕੜਾਹੀ ਰੱਖਤੀ। ਆਪਾਂ ਪੰਜਾਹ ਗ੍ਰਾਮ ਪਾਇਆ ਤੇਲ ਸਰ੍ਹੋਂ ਦਾ, ਕਿਉਂਕਿ ਆਪਣੇ ਕੋਲ ਅੱਧੀ ਕਿਲੋ ਹੀ ਗਾਜਰ ਆ, ਪੰਜ ਸੌ ਗ੍ਰਾਮ। ਆਪਣੀਆਂ ਗਾਜਰਾਂ ਸੁੱਕ ਗਈਆਂ। ਆਪਣਾ ਤੇਲ ਹੋ ਗਿਆ ਗਰਮ। ਹੁਣ ਇਹਦੇ ਵਿੱਚ ਪਾ ਦਾਂਗੇ ਗਾਜਰਾਂ। ਅੱਜ ਮੌਸਮ ਜ਼ਿਆਦਾ ਵਧੀਆ ਨਾ ਹੋਣ ਕਰਕੇ ਗਾਜਰਾਂ ਆਪਣੇ ਪ੍ਰੋਪਰ ਸੁੱਕੀਆਂ ਨਹੀਂ ਹੈਗੀਆਂ। ਜਦੋਂ ਧੁੱਪ ਹੁੰਦੀ ਹੈ, ਇੱਕ ਦਿਨ ਦੀ ਪੂਰੀ ਧੁੱਪ ਲਵਾਉਣੀ ਚਾਹੀਦੀ ਆ। ਉਹਦੇ ਨਾਲ ਗਾਜਰ ਦਾ ਜਿਹੜਾ ਅਚਾਰ ਆ, ਪੰਜ ਤੋਂ ਛੇ ਮਹੀਨੇ ਖਰਾਬ ਨਹੀਂ ਹੁੰਦਾ। ਇਹ ਤਾਂ ਆਪਾਂ ਥੋੜ੍ਹਾ ਜਲਦੀ ਖਾਣਾ ਸੀ, ਇਸ ਲਈ ਥੋੜ੍ਹੇ ਘੱਟ ਧੁੱਪ ਵਾਲੇ ਮੌਸਮ 'ਚ ਹੀ ਬਣਾ ਲਿਆ। ਅੱਜ ਹੋ ਗਿਆ ਦਸੰਬਰ ਦੋ, ਅੱਜ ਧੁੱਪ ਹੈ ਨਹੀਂ ਸੀ ਜ਼ਿਆਦਾ।
ਆਪਾਂ ਪੰਜ ਕੁ ਮਿੰਟ ਹੀ ਪਕਾਵਾਂਗੇ ਗਾਜਰਾਂ ਨੂੰ, ਜ਼ਿਆਦਾ ਨਹੀਂ। ਜੇ ਆਪਾਂ ਜ਼ਿਆਦਾ ਗਾਜਰਾਂ ਨੂੰ ਪਕਾਤਾ ਤਾਂ ਆਪਣੀ ਜਿਹੜੀ ਗਾਜਰ ਬਿਲਕੁਲ ਸੌਫਟ ਬਣ ਜੂਗੀ, ਉਹਦੇ ਨਾਲ ਅਚਾਰ ਖਾਣ ਦਾ ਮਜ਼ਾ ਬਿਲਕੁਲ ਵੀ ਨਹੀਂ ਆਉਂਦਾ। ਇਸ ਗਾਜਰ ਦੇ ਵਿੱਚ ਆਪਾਂ ਲਸਣ ਅਦਰਕ ਦਾ ਪੇਸਟ ਵੀ ਪਾ ਸਕਦੇ ਹਾਂ। ਆਪਾਂ ਅਗਲੀ ਵੀਡੀਓ 'ਚ ਉਹ ਪਾ ਕੇ ਦਿਖਾਵਾਂਗੇ, ਕਿਉਂਕਿ ਉਹ ਅਚਾਰ ਆਪਾਂ ਲੰਬੇ ਟਾਈਮ ਲਈ ਬਣਾ ਕੇ ਰੱਖਾਂਗੇ। ਲਸਣ ਤੇ ਅਦਰਕ ਦੇ ਜਿਹੜਾ ਦਰਦਰਾ ਪੇਸਟ ਹੁੰਦਾ ਹੈ ਨਾ, ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ, ਡਿਫਰੈਂਟ ਟੇਸਟ ਬਣੂਗਾ। ਇਹ ਲੈਤਾ ਆਪਾਂ ਗਾਜਰ, ਗੋਭੀ ਤੇ ਸ਼ਲਗਮ ਦੇ ਅਚਾਰ ਦਾ ਮਸਾਲਾ। ਇਸ ਮਸਾਲੇ ਵਿੱਚ ਹੀ ਮਿਰਚ ਦੇ ਅਚਾਰ ਵਾਲੇ ਸਾਰੇ ਮਸਾਲੇ ਹੁੰਦੇ ਆ, ਪਰ ਇਹਦੇ ਵਿੱਚ ਚੀਨੀ ਐਡ ਪਾਈ ਹੋਈ ਹੈ ਇਹਨਾਂ ਨੇ। ਇੱਕ ਚਮਚ, ਦੋ ਚਮਚ, ਤਿੰਨ ਚਮਚ, ਚਾਰ ਚਮਚ। ਆਪਾਂ ਪੰਜ ਚਮਚ ਪਾਇਆ ਮਸਾਲੇ ਦੇ। ਥੋੜਾ ਗੈਸ ਕਰਦੇ ਸਿਮ। ਇਹਦੇ ਵਿੱਚ ਚੀਨੀ ਪਾਈ ਹੁੰਦੀ ਆ, ਤਾਂ ਕਰਕੇ ਥੋੜਾ ਤੇਜ਼ ਤੇ ਫਾਸਟ ਹਿਲਾਉਣਾ ਪੈਂਦਾ। ਜਿਸ ਤਰ੍ਹਾਂ ਇਸ ਡੱਬੇ ਤੇ ਲਿਖਿਆ ਹੋਇਆ ਕਿ ਇਹਨੂੰ ਗਾਜਰਾਂ ਨੂੰ ਪਾਣੀ ਦੇ ਵਿੱਚ, ਗਰਮ ਪਾਣੀ 'ਚ ਡਿੱਪ ਕਰਕੇ ਸੁਕਾ ਲਓ। ਤੇ ਜਿਹੜਾ ਇਹ ਮਸਾਲਾ ਲਾਸਟ ਤੇ ਪਾਉਂਦੇ ਆ, ਲਾਸਟ ਵਾਲਾ ਅਚਾਰ ਮਸਾਲਾ ਪਾਇਆ ਆਪਾਂ ਨੂੰ ਟੇਸਟੀ ਨਹੀਂ ਲੱਗਦਾ, ਕਿਉਂਕਿ ਹਲਦੀ ਵਗੈਰਾ ਉਹ 'ਚ ਕੱਚੀ ਦਾ ਟੇਸਟ ਆਉਂਦਾ। ਆਪਾਂ ਮਸਾਲਾ ਪਾਉਣ ਤੋਂ ਬਾਅਦ ਸਿਰਫ ਤਿੰਨ ਚਾਰ ਮਿੰਟ ਹੀ ਕੁੱਕ ਕਰਾਂਗੇ, ਜ਼ਿਆਦਾ ਨਹੀਂ।
ਲਓ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਆਪਾਂ ਗੈਸ ਕਰਤਾ ਬੰਦ। ਇਹਨੂੰ ਫਿਰ ਵੀ ਦੋ ਤਿੰਨ ਮਿੰਟ ਹਿਲਾਉਂਦੇ ਰਵਾਂਗੇ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਤੁਸੀਂ ਵੀ ਇੱਕ ਵਾਰ ਜ਼ਰੂਰ ਇਸ ਤਰ੍ਹਾਂ ਗਾਜਰ ਦਾ ਅਚਾਰ ਬਣਾ ਕੇ ਦੇਖਣਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਧੰਨਵਾਦ।